ਜਸਕੀਰਤ ਸਿੰਘ ਜੀ, ਇੱਕ ਦੇਸ਼ ਇੱਕ ਚੋਣ, ਇਸ ਵੇਲੇ ਇਹਦਾ ਪ੍ਰਸਤਾਵ ਆਇਆ ਵਾ, ਪਤਾ ਨਹੀਂ ਲਾਗੂ ਹੋਊਗਾ ਕਿ ਨਹੀਂ, ਲੇਕਿਨ ਪ੍ਰਸਤਾਵ ਜ਼ਰੂਰ ਇਸ ਵੇਲੇ ਆਪਣੇ ਸਾਹਮਣੇ ਆ। ਇਹਦੇ ਬਾਰੇ ਏਡੀਆਰ ਦਾ ਔਰ ਤੁਹਾਡਾ ਆਪਣਾ ਨਿੱਜੀ ਕੀ ਵਿਚਾਰ ਆ?
ਹਾਂਜੀ, ਬੇਸਿਕਲੀ ਇਹ ਇੱਕ ਗਲਤ ਆਈਡੀਆ ਹੈ ਜੀ, ਤੇ ਇਹ ਇੱਕ ਪ੍ਰੈਕਟੀਕਲ ਆਈਡੀਆ ਵੀ ਨਹੀਂ ਹੈ, ਤੇ ਪ੍ਰੈਕਟੀਕਲ ਨਾ ਹੋਣ ਦੇ ਨਾਲ ਨਾਲ ਇਹ ਡੈਮੋਕ੍ਰੇਸੀ ਨੂੰ ਨੁਕਸਾਨ ਵੀ ਕਰਨ ਵਾਲਾ ਆਈਡੀਆ ਹੈ, ਕਿਉਂਕਿ ਇਹ ਕਨਸਟੀਟਿਊਸ਼ਨ ਦੇ ਹੀ ਅਗੇਂਸਟ ਹੈ।
ਓਕੇ ਓਕੇ ਅੱਛਾ।
ਇੱਕ ਤਾਂ ਸਤਾਰਾਂ ਅਠਾਰਾਂ ਅਮੈਂਡਮੈਂਟਸ ਦੀ ਲੋੜ ਹੈ, ਪਰ ਅਮੈਂਡਮੈਂਟਸ ਕਰਨਾ ਉਹ ਉੱਥੇ ਪੋਸੀਬਲ ਹੁੰਦਾ ਜਦੋਂ ਤੁਸੀਂ ਬੇਸਿਕ ਸਟਰਕਚਰ ਨੂੰ ਨਹੀਂ ਛੇੜਦੇ ਕਨਸਟੀਟਿਊਸ਼ਨ ਦੇ।
ਹੂੰ ਹੂੰ
ਸਾਡਾ ਤਾਂ ਇਹ ਮੰਨਣਾ ਹੈ ਕਿ ਈਵਨ ਇਹ ਬੇਸਿਕ ਸਟਰਕਚਰ ਨੂੰ ਛੇੜਨ ਵਾਲੀ ਚੀਜ਼ ਹੈ, ਕਿਉਂਕਿ ਫੈਡਰਲਿਜ਼ਮ ਜਿਹੜੀ ਹੈ ਉਹ ਬੇਸਿਕ ਸਟਰਕਚਰ ਦਾ ਪਾਰਟ ਹੈ, ਤੇ ਤੁਸੀਂ ਉਹਨੂੰ ਛੇੜ ਕੇ ਇੱਕ ਯੂਨਿਟਰੀ ਸਿਸਟਮ ਵੱਲ ਜੇ ਵਧੋਗੇ ਤੇ ਇਹ ਜਿਹੜਾ ਹੈ ਇਹ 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 ਚੀਜ਼ਾਂ ਪਤਾ ਨਹੀਂ ਇਹਨਾਂ ਨੇ ਸੋਚ ਕੇ ਕਰ ਰਹੇ ਹੈ ਕਿ ਇਹ ਬਿਨਾਂ ਸੋਚੇ ਡੀਮੋਨੇਟਾਈਜੇਸ਼ਨ ਵਾਂਗੂ ਕਰ ਰਹੇ ਹੈ, ਪਰ ਨਾ ਤਾਂ ਇਹ ਪ੍ਰੈਕਟੀਕਲ ਲੱਗਦੀ ਹੈ ਗੱਲ ਔਰ ਨਾ ਹੀ ਇਹ ਪੂਰੀ ਮਤਲਬ ਇਹ ਫਾਇਦੇਮੰਦ ਲੱਗਦੀ ਹੈ ਦੇਸ਼ ਵਾਸਤੇ।
ਹੂੰ ਹੂੰ ਓਕੇ ਹਾਂ ਹੂੰ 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 ਓਕੇ।
ਸੋ ਇਹ ਸਾਡਾ ਵਿਚਾਰ ਹੈ।
ਪਰ ਪਰ ਤੁਹਾਨੂੰ ਕੀ ਲੱਗਦਾ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਇਹ ਬਹੁਤ ਅਹਿਮ ਸਟੈਪ ਹੈ, ਇਹਦੇ ਨਾਲ ਜਮਹੂਰੀਅਤ ਹੋਰ ਤਾਕਤਵਰ ਹੋਊਗੀ, ਉਹ ਕਿਉਂ ਕਿਵੇਂ ਕਹਿ ਰਹੇ ਆ ਫਿਰ?
ਉਹ ਮੋਦੀ ਜੀ ਤਾਂ ਬਹੁਤ ਕੁਝ ਕਹਿੰਦੇ ਰਹਿੰਦੇ ਆ ਜੀ ਸਾਰੇ, ਅੱਗੇ ਕਿਹੜਾ ਉਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਰਦੇ ਲੋਕੀ, ਕਿੰਨੇ ਕੁ ਸੱਚ ਬੋਲਦੇ ਆ। ਪਰ ਤਾਕਤਵਰ ਨਹੀਂ ਹੋਊਗੀ ਕਿਉਂਕਿ ਉਹ ਇਹ ਕਹਿੰਦੇ ਆ ਪਹਿਲੀ ਗੱਲ ਤਾਂ ਖਰਚਾ ਬਚੂਗਾ।
ਹਾਂ
ਉਹ ਭਾਈ ਐਡੀ ਕੀਮਤੀ ਚੀਜ਼ ਜਮਹੂਰੀਅਤ ਹੈ, ਇੰਨਾ ਮਤਲਬ ਖੂਨ ਪਸੀਨਾ ਵਹਾ ਕੇ ਇੰਨੇ ਵੀ ਇੱਕ ਸਦੀ ਦੀ ਇੱਕ ਉਸ ਤੋਂ ਵੱਧ ਦੀ ਲੜਾਈ ਲੜ ਕੇ ਜਿਹੜੀ ਜਿਹੜੀ ਆਪਾਂ ਜਮਹੂਰੀਅਤ ਲਿੱਤੀ ਹੈ, ਕੀ ਅਸੀਂ ਉਹ ਤੇ ਥੋੜਾ ਜਿਹਾ ਖਰਚਾ ਨਹੀਂ ਕਰ ਸਕਦੇ?
ਹੂੰ ਹੂੰ
ਅਸੀਂ ਤਾਂ ਛੱਤੀ ਸੌ ਚੀਜ਼ਾਂ ਤੇ ਹੋਰ ਫਾਲਤੂ ਖਰਚੇ ਕਰਦੇ ਰਹਿੰਦੇ ਆ, ਤੇ ਖਰਚਾ ਕਰਨਾ ਬਣਦਾ ਉਹਦੇ ਤੇ ਇੰਨੀ।
ਪਰ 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 ਜਸਕੀਰਤ, ਸਿਰਫ ਖਰਚਾ ਨਹੀਂ, ਇਹਦੇ ਨਾਲ ਮੈਨ ਪਾਵਰ ਦੀ ਵੇਸਟੇਜ, ਇਹਦੇ ਨਾਲ ਸਮਾਂ, ਇਹਦੇ ਨਾਲ ਕਈ ਚੀਜ਼ਾਂ ਜਿਹੜੀਆਂ ਵਾ ਉਹ ਉਹਦਾ ਉਹਦੀ ਬਚਤ ਹੋਊਗੀ।
ਹਾਂਜੀ ਸਰ, ਐਫੀਸ਼ੀਐਂਸੀ ਜ਼ਿੰਦਗੀ 'ਚ ਸਾਰਾ ਕੁਝ ਨਹੀਂ ਹੁੰਦਾ। ਇੱਕ ਫਰੀਡਮ ਜਿਹੜੀ ਹੈ, ਇੱਕ ਡੈਮੋਕ੍ਰੇਸੀ ਜਿਹੜੀ ਹੈ, ਬਹੁਤ ਮਹਿੰਗੀ ਚੀਜ਼ ਹੈ। ਮਤਲਬ ਇਹ ਸਮਝਣਾ ਪਊਗਾ ਲੋਕਾਂ ਨੂੰ ਯਾਰ, ਸਾਨੂੰ ਨਹੀਂ ਪਤਾ ਅਸੀਂ ਕਿੰਨੀ ਜਲਦੀ ਔਰ ਕਿੰਨਾ ਵਧੀਆ ਤਰੀਕੇ ਗੱਲ ਸਮਝਾ ਪਾਵਾਂਗੇ, ਕਿਉਂਕਿ ਬਹੁਤਾ ਵੱਡਾ ਮੀਡੀਆ ਤੰਤਰ ਤਾਂ ਹੁਣ ਸਰਕਾਰ ਕੋਲ ਹੈ ਤੇ ਉਹ ਆਪਣੀ ਗੱਲ ਜਿਹੜੀ ਹੈ ਸਮਝਾਉਂਦੀ ਰਹਿੰਦੀ ਹੈ ਧੱਕੇ ਨਾਲ ਹੀ ਲੋਕਾਂ ਨੂੰ।
ਹੂੰ
ਪਰ ਇਹ ਗੱਲ ਬਹੁਤ ਇੰਪੋਰਟੈਂਟ ਹੈ ਸਮਝਣੀ ਕਿ ਭਾਈ ਪ੍ਰਾਇੋਰਟੀ ਕੀ ਹੈ, ਜ਼ਿਆਦਾ ਜ਼ਰੂਰੀ ਕੀ ਹੈ।
ਹਾਂ
ਮਤਲਬ ਐਫੀਸ਼ੀਐਂਸੀ, ਹਰ ਚੀਜ਼ 'ਚ ਐਫੀਸ਼ੀਐਂਸੀ ਜ਼ਰੂਰੀ ਨਹੀਂ ਹੁੰਦੀ।
ਹੂੰ ਹੂੰ
ਐਫੀਸ਼ੀਐਂਸੀ ਆਪਾਂ ਕੋਈ ਇੰਡਸਟਰੀਅਲ ਯੂਨਿਟ ਥੋੜੀ ਚਲਾ ਰਹੇ ਹਾਂ ਕਿ ਸਾਨੂੰ ਪ੍ਰੋਫਿਟੇਬਿਲਿਟੀ ਵਧਾਣੀ ਹੈ ਤੇ ਐਫੀਸ਼ੀਐਂਸੀ ਵਧਾਣੀ ਹੈ।
ਸ਼ੋਰ।
ਐਫੀਸ਼ੀਐਂਸੀ ਤੋਂ ਜ਼ਿਆਦਾ ਜ਼ਰੂਰੀ ਵੀ ਚੀਜ਼ਾਂ ਨੇ।
ਸੋ ਇਸ ਵੇਲੇ ਤੁਹਾਡੇ ਹਿਸਾਬ ਨਾਲ ਜੇ ਆਪਾਂ ਚੋਣ ਪ੍ਰਕਿਰਿਆ ਦੇ ਵਿੱਚ ਸੁਧਾਰ ਲਿਆਉਣੇ ਹੋਣ ਤੇ ਇੱਕ ਦੋ ਤਿੰਨ ਕਿਹੜੇ ਸੁਧਾਰ ਤੁਹਾਡੇ ਮੁਤਾਬਕ ਹੋਣੇ ਚਾਹੀਦੇ ਆ ਫਿਰ?
ਦੇਖੋ ਜੀ, ਚੋਣ ਪ੍ਰਕਿਰਿਆ 'ਚ ਜੇ ਸੁਧਾਰ ਲਿਆਣੇ ਹੈ ਤਾਂ ਪਹਿਲੇ ਤਾਂ ਪੋਲੀਟੀਕਲ ਪਾਰਟੀਆਂ ਨੂੰ ਰਿਫਾਰਮ ਕਰਨਾ ਬੜਾ ਜ਼ਰੂਰੀ ਹੈ। ਨਾ ਤਾਂ ਉਹਦੇ ਕੋਈ ਕਾਨੂੰਨ ਹੈ, ਉਹਦਾ ਨਾ ਕੋਈ ਕਾਨੂੰਨ ਲੈ ਕੇ ਆਉਂਦਾ ਹੈ।
ਓਕੇ
ਹਰ ਚੀਜ਼ 'ਚ ਕਾਨੂੰਨ ਲਿਆਉਣ ਨੂੰ ਇਹ ਬੜੇ ਕਾਹਲੇ ਹੁੰਦੇ ਆ, ਪਰ ਪੋਲੀਟੀਕਲ ਪਾਰਟੀਆਂ ਨੂੰ ਗਵਰਨ ਕਰਨ ਵਾਸਤੇ ਸਾਡੇ ਦੇਸ਼ 'ਚ ਕੋਈ ਕਾਨੂੰਨ ਨਹੀਂ ਹੈ, ਨਾ ਉਹਨਾਂ ਦੇ ਵਿੱਚ ਕੋਈ ਫਾਈਨੈਂਸ਼ੀਅਲ ਟਰਾਂਸਪੇਰੈਂਸੀ ਹੈ।
ਠੀਕ ਹੈ। ਹੂੰ
ਜਦੋਂ ਉੱਥੇ ਉਸ ਲੈਵਲ ਤੇ ਕੋਈ ਇਸ ਤਰ੍ਹਾਂ ਦੀ ਟਰਾਂਸਪੇਰੈਂਸੀ ਨਹੀਂ ਹੈ ਤੇ ਉਹ ਜੋ ਮਨ ਮਰਜ਼ੀ ਕਰਦੇ ਆ ਆਪਣੀ ਆਰਗੇਨਾਈਜੇਸ਼ਨ ਚਲਾਉਣ ਲਈ, ਤੇ ਉਹ ਉਹੀ ਕਰਪਸ਼ਨ ਜਿਹੜੀ ਉੱਤੋਂ ਸ਼ੁਰੂ ਹੁੰਦੀ ਹੈ, ਉਹ ਸਾਰੇ ਦੇਸ਼ ਦਾ ਨਾਸ ਮਾਰਦੀ ਹੈ।
ਹੂੰ
ਹਰ ਸਿਸਟਮ 'ਚ ਵੜੀ ਹੋਈ ਕਰਪਸ਼ਨ ਉੱਥੋਂ ਸ਼ੁਰੂ ਹੁੰਦੀ ਹੈ, ਤੇ ਉਹ ਚੀਜ਼ ਇੱਕ ਜਿਹੜੀ ਹੈ ਡੈਮੋਕ੍ਰੇਸੀ ਨੂੰ ਬਹੁਤ ਨੁਕਸਾਨ ਕਰਦੀ ਹੈ।
ਹੂੰ ਹੂੰ
ਤਾਂ ਪਾਰਟੀਆਂ ਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਲਿਆਉਣਾ ਤੇ ਫਾਈਨੈਂਸ਼ੀਅਲ ਟਰਾਂਸਪੇਰੈਂਸੀ ਲਿਆਉਣਾ ਬਹੁਤ ਇੰਪੋਰਟੈਂਟ ਹੈ। ਤਾਂ ਇੱਕ ਤਾਂ ਸਭ ਤੋਂ ਇੰਪੋਰਟੈਂਟ ਗੱਲ ਹੀ ਇਹ ਹੈਗੀ ਹੈ।
ਓਕੇ। ਹੂੰ ਹੂੰ
ਦੂਸਰਾ, ਕਨਸਟੀਟਿਊਸ਼ਨ ਨਾਲ ਬਹੁਤੀ ਛੇੜਛਾੜ ਨਹੀਂ ਕਰਨੀ ਚਾਹੀਦੀ। ਇੱਕ ਬਹੁਤ ਵਧੀਆ ਕਨਸਟੀਟਿਊਸ਼ਨ ਹੈ, ਸਾਨੂੰ ਉਹਨੇ ਬਹੁਤ ਫਾਇਦਾ ਕੀਤਾ ਹਾਲੇ ਤੱਕ। ਉਹਦਾ ਬੇਸਿਕ ਸਟਰਕਚਰ ਛੇੜ ਕੇ ਅਸੀਂ ਨਹੀਂ ਕੋਈ ਕੋਈ ਹੱਕ 'ਚ ਹੈਗੇ ਕਿ ਕੋਈ ਕੋਈ ਵੀ ਤਰ੍ਹਾਂ ਦਾ ਰਿਫਾਰਮ ਲਿਆਂਦਾ ਜਾਵੇ। ਤੇ ਤੀਸਰੀ ਗੱਲ ਜੇ ਤੁਸੀਂ ਕਹੋ ਤਾਂ ਮਤਲਬ ਜਿਹੜੇ ਲੋਕ, ਮੈਂ ਕਹੂੰਗਾ ਦੋ ਹੀ ਮੈਨੂੰ ਇੱਕਦਮ ਖਿਆਲ ਆ ਰਹੀ ਹੈ, ਤੀਸਰੀ ਕੋਈ ਇਸ ਤੋਂ ਇੰਪੋਰਟੈਂਟ ਮੈਨੂੰ ਲੱਗ ਨਹੀਂ ਰਹੀ। ਇਹੀ ਤਿੰਨ ਦੋ ਹੀ ਮੈਂ ਕਹੂੰਗਾ ਕਿ ਇਹ ਦੋ ਹੋ ਜਾਣ ਤੇ ਬਹੁਤ ਵਧੀਆ।
ਮਿਹਰਬਾਨੀ।